ਉਹ ਦਿਨ ਹੁਣ ਦੂਰ ਨਹੀਂ ਹੈ ਜਦੋਂ ਕੈਨੇਡਾ ਦੀ ਸਰਕਾਰ ਡਿਪੋਰਟ ਕਰੇਗੀ ਇੰਟਰਨੈਸ਼ਨਲ ਸਟੂਡੈਂਟਸ ਨੂੰ। ਉਹ ਦਿਨ ਹੁਣ ਨੇੜੇ ਹੈ, ਜਾਂ ਫਿਰ ਆਪਾਂ ਅਗਰ ਇਹ ਕਹਿ ਦਈਏ ਕਿ ਉਹ ਦਿਨ ਆ ਚੁੱਕੇ ਹੈ, then ਇਹ ਗੱਲ ਗਲਤ ਨਹੀਂ ਹੈਗੀ। ਮੈਂ ਅੱਜ ਤੁਹਾਨੂੰ ਦੱਸਣ ਲੱਗੀ ਹਾਂ ਅੱਜ ਦੀ ਵੀਡੀਓ ਦੇ ਵਿੱਚ ਇਹ ਕਿ ਕੈਨੇਡਾ ਸਰਕਾਰ ਵੀ ਹੁਣ ਬਹੁਤ ਸਾਰੇ ਸਟੂਡੈਂਟਸ ਨੂੰ ਡਿਪੋਰਟ ਕਰੇਗੀ, ਜਿਵੇਂ ਅਮਰੀਕਾ ਤੋਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਡਿਪੋਰਟ ਕੀਤਾ ਗਿਆ ਵੈ। So be aware, be careful, ਸੋਚ ਸਮਝ ਕੇ ਫਾਈਲ ਅਪਲਾਈ ਕਰਿਓ ਕੈਨੇਡਾ ਦੀ। ਤੁਸੀਂ ਦੇਖ ਸਕਦੇ ਹੋ, Indian origin Canadian P M candidate Ruby Dhalla says she will deport. Ruby Dhalla already ਕਹਿ ਚੁੱਕੀ ਹੈ ਕਿ ਅਗਰ ਉਹ ਪ੍ਰਾਈਮ ਮਿਨਿਸਟਰ ਬਣ ਗਈ ਨਾ, ਇਲੀਗਲ ਇਮੀਗ੍ਰੈਂਟਸ ਡੈਫੀਨੇਟਲੀ ਡਿਪੋਰਟ ਹੋਣਗੇ, ਠੀਕ ਹੈ। If she is elected in the race to replace, ਅਗਰ ਜਸਟਿਨ ਟਰੂਡੋ ਨੂੰ ਰਿਪਲੇਸ ਕਰਕੇ ਰੂਬੀ ਦੱਲਾ ਨੂੰ ਪ੍ਰਾਈਮ ਮਿਨਿਸਟਰ ਬਣਾ ਦਿੱਤਾ ਜਾਂਦਾ ਵਾ, then definitely ਉਹ ਇਲੀਗਲ ਇਮੀਗ੍ਰੈਂਟਸ ਨੂੰ ਡਿਪੋਰਟ ਕਰ ਦੇਵੇਗੀ ਕੈਨੇਡਾ ਦੀ prime minister. So be careful, ਬਹੁਤ ਸਾਰੇ ਸਟੂਡੈਂਟਸ ਕੈਨੇਡਾ ਤੋਂ ਵਾਪਸ ਆ ਸਕਦੇ ਆ ਦੋ ਹਜ਼ਾਰ ਪੱਚੀ ਦੇ ਵਿੱਚ। ਸੋ ਸੋਚ ਸਮਝ ਕੇ ਫਾਈਲ ਅਪਲਾਈ ਕਰਿਓ ਅਗਰ ਕਈ ਸਟੂਡੈਂਟਸ ਕੈਨੇਡਾ ਜਾਣ ਦੇ ਬਾਰੇ ਸੋਚ ਰਹੇ ਹੈ। ਇਹ ਡਰਾ ਨਹੀਂ ਰਹੀ ਵੀਡੀਓ, ਇਹ ਵੀਡੀਓ ਤੁਹਾਨੂੰ ਜਾਗਰੂਕ ਕਰ ਰਹੀ ਹੈ, ਅਵੇਅਰ ਕਰ ਰਹੀ ਹੈ, ਕਿਉਂਕਿ ਜਿਹੜੇ ਅਮਰੀਕਾ ਤੋਂ ਸਟੂਡੈਂਟਸ ਆਏ ਆ, ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਸਟ੍ਰਾਈਕ ਕਰਨ ਦਾ ਕੋਈ ਫਾਇਦਾ ਨਹੀਂ ਹੈ, ਸਗੋਂ ਉਹਨਾਂ ਦਾ ਫਿਊਚਰ ਸਪੋਇਲ ਹੋਇਆ ਵੈ। ਸੋ that's why ਇਹ ਵੀਡੀਓ ਇੱਕ ਤਰ੍ਹਾਂ ਦਾ ਤੁਹਾਨੂੰ ਅਵੇਅਰ ਕਰ ਰਹੀ ਹੈ ਕਿ ਤੁਸੀਂ ਕੈਨੇਡਾ ਸੋਚ ਸਮਝ ਕੇ ਜਾਣਾ। ਲਿਖਿਆ ਗਿਆ ਹੈ, Prime Minister of Canada if the Liberal win the October twenty twenty-five elections. Dhalla posted and wrote, "As Prime Minister, I will deport illegal immigrants and clamp down on human traffickers. That's my promise to you." ਉਹਨੇ ਪ੍ਰੋਮਿਸ ਕੀਤਾ ਵੇ ਕਿ ਉਹ ਡੈਫੀਨੇਟਲੀ ਡਿਪੋਰਟ ਕਰੇਗੀ ਇਲੀਗਲ ਇਮੀਗ੍ਰੈਂਟਸ ਨੂੰ। So be aware, be careful ਤੇ ਕੈਨੇਡਾ ਹੁਣ ਸੋਚ ਸਮਝ ਕੇ ਦਾ ਆਪਣੀ ਫਾਈਲ ਦਾ ਪ੍ਰੋਸੈਸ ਸਟਾਰਟ ਕਰਿਓ ਸਟੂਡੈਂਟਸ। ਓਕੇ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਕੈਨੇਡਾ ਦੇ ਰਿਗਾਰਡਿੰਗ ਕੋਈ ਵੀ ਨੋਟੀਫਿਕੇਸ਼ਨ ਲੈਣ ਦੇ ਲਈ, ਕੋਈ ਵੀ ਇਮੀਗ੍ਰੇਸ਼ਨ ਦੇ ਰਿਗਾਰਡਿੰਗ ਨਿਊਜ਼ ਲੈਣ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, IELTS with Sophia. ਤੁਸੀਂ ਆਈਲੈਟਸ ਦੀਆਂ ਕਲਾਸਿਸ ਵੀ ਲਗਾ ਸਕਦੇ ਹੋ। ਨੰਬਰ ਹੈਗਾ ਵੈ ਛੇ ਦੋ ਅੱਠ ਚਾਰ ਚਾਰ ਪੰਜ ਚਾਰ ਅੱਠ ਜ਼ੀਰੋ ਤਿੰਨ। ਇਹ WhatsApp number ਹੈ, ਚਾਹੇ ਤੁਸੀਂ ਫੋਰਨ ਤੋਂ, ਚਾਹੇ ਤੁਸੀਂ ਇੰਡੀਆ ਤੋਂ। God bless you. Channel ਜਰੂਰ ਸਬਸਕ੍ਰਾਈਬ ਕਰ ਦਿਓ।